ਦੇਖਿਓ ਜੀ, ਆਪਾਂ ਕਿੰਨੇ ਉਤਸ਼ਾਹ ਨਾਲ ਲੋਹੜੀ ਦਾ ਫੰਕਸ਼ਨ ਮਨਾਉਣ ਲੱਗੇ ਆ, ਕੋਈ ਨਹੀਂ ਆਇਆ।
ਅਰੇ ਭਾਈਓ ਤੇ ਭੈਣੋ, ਕੋਈ ਨਹੀਂ ਆਇਆ? ਤੁਸੀਂ ਸਕੂਲ ਦੇ ਜਵਾਕਾਂ ਨੂੰ ਗਿੱਧਾ ਭੰਗੜਾ ਪਾਉਣ ਵਾਸਤੇ ਇਨਵਾਈਟ ਕੀਤਾ ਸੀ?
ਕੀਤਾ ਸੀ ਚਾਚਾ ਜੀ, ਪਤਾ ਨਹੀਂ ਕੀ ਹੋ ਗਿਆ, ਕੋਈ ਆਇਆ ਹੀ ਨਹੀਂ।
ਤੂੰ ਹੀ ਪੰਗੇ ਲਈ ਜਾਨੀ ਰਹਿਨੀ ਐ, ਹੈਂ? ਸਾਰੇ ਪਿੰਡਾਂ 'ਚ ਲੋਹੜੀ ਮੇਲੇ ਮਨਾਈ ਜਾਂਦੇ ਨੇ, ਆਪਣੇ ਕੋਲੇ ਦੱਸ ਕਿਹਨੇ ਆਉਣਾ ਸੀ?
ਸਭ ਤੁਹਾਡੀ ਵਜ੍ਹਾ ਕਰਕੇ ਨਹੀਂ ਆਏ।
ਹੁਣ ਮੇਰਾ ਕੀ ਕਸੂਰ ਹੈ?
ਪਿਛਲੀ ਵਾਰੀ ਮੈਂ ਤੁਹਾਨੂੰ ਕਿਹਾ ਸੀ, ਜਿਹੜੇ ਜਵਾਕ ਗਿੱਧਾ ਭੰਗੜਾ ਪਾਉਂਦੇ ਆ ਉਹਨਾਂ ਨੂੰ ਇਨਾਮ 'ਚ ਟਰਾਫੀਆਂ ਦੇ ਦਿਓ, ਪਰ ਤੁਸੀਂ ਪੂਰੀ ਕੀੜੀ ਫੇਰਤੀ ਕੰਜੂਸ। ਕਿਸੇ ਦੇ ਹੱਥ ਤੇ ਕੁਛ ਨਹੀਂ ਧਰਿਆ ਹੈਗਾ, ਦੋ ਦੋ ਮੂੰਗਫਲੀਆਂ ਦੇ ਕੇ ਤੋਰ ਤੇ ਹੈ। ਜਵਾਕਾਂ ਨੂੰ ਹੌਸਲਾ ਅਫਜ਼ਾਈ ਨਹੀਂ ਕੀਤੀ, ਤਾਂ ਹੀ ਉਹ ਦੁਬਾਰੇ ਆਏ ਨਹੀਂ।
ਗੱਲ ਤਾਂ ਇਹ ਠੀਕ ਹੈ ਸਿਮਰੋ ਜੀ ਦੀ। ਓ ਯਾਰ, ਮੈਂ ਦੱਸਦਾ, ਇਨਾਮ ਤਾਂ ਮੈਂ ਕਿਸੇ ਨੂੰ ਵੀ ਨਹੀਂ ਦਿੱਤਾ, ਪਰ ਉਹ ਤੇਰੇ ਕਰਕੇ ਨਹੀਂ ਆਏ ਸਿਮਰੋ।
ਮੇਰੇ ਕਰਕੇ ਕਿਉਂ ਨਹੀਂ ਆਏ?
ਤੂੰ ਆਪਦੇ ਲਿਹਾਜ਼ੀਆਂ ਦੇ ਜਵਾਕਾਂ ਨੂੰ ਡਾਂਸ ਪਰਫਾਰਮੈਂਸ ਕਰਨ ਤੋਂ ਬਾਅਦ 100-100 ਰੁਪਈਆ ਇਨਾਮ ਦਿੱਤਾ ਸੀ, ਤੇ ਦੂਜੇ ਜਵਾਕਾਂ ਨੂੰ ਲੱਗਿਆ ਗੁੱਸਾ, ਉਹਨਾਂ ਨੇ ਆਖਿਆ ਵੀ ਸਾਨੂੰ ਤਾਂ ਕੁਛ ਦਿੱਤਾ ਨਹੀਂ ਹੈਗਾ, ਉਹ ਤਾਂ ਨਹੀਂ ਆਏ।
ਗੱਲ ਤਾਂ ਇਹ ਵੀ ਠੀਕ ਹੈ ਭਾਈਓ ਤੇ ਭੈਣੋ, ਤੁਸੀਂ ਪੱਖਪਾਤ ਕੀਤਾ ਤਾਂ ਹੀ ਅੱਜ ਕੋਈ ਤੁਹਾਡੇ ਲੋਹੜੀ ਤੇ ਨਹੀਂ ਆਇਆ। ਲਿਆਓ ਮੂੰਗਫਲੀਆਂ ਖਵਾਓ, ਮੈਂ ਤਾਂ ਆ ਗਿਆ।